ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਅਸੀਂ ਪੂਰੇ ਦਾ ਪੂਰਾ ਨਵਾਂ ਲਾ ਕੇ ਦੇਵਾਂਗੇ।
ਹੂੰ। ਨਹੀਂ, ਕਿਸਾਨ ਨੂੰ ਇੱਥੇ ਆਉਣਾ ਪਊਗਾ ਉੱਥੇ ਖੇਤ ਜੇ।
ਨਹੀਂ ਜੀ, ਨਹੀਂ ਨਹੀਂ, ਅਗਲੇ ਦੇ ਖੇਤ 'ਚ ਉਹਨੂੰ ਸਰਵਿਸ ਮਿਲਣੀ ਹੈ ਜੀ। ਸਾਡੀ ਇੰਨੀ ਕੁ ਗਾਰੰਟੀ ਹੈਗੀ ਵੀ ਇਹਨੂੰ ਪੰਜ ਚਾਰ ਸਾਲ ਸਰਵਿਸ ਸਹੀ ਟਾਈਮ ਨਾਲ ਕਰਾਈ ਜਾਵੇ, ਇਹਨੂੰ ਦੇਖਣ ਦੀ ਜ਼ਰੂਰਤ ਨਹੀਂ।
ਹੂੰ ਹੂੰ
ਇੱਕ ਸਾਲ ਦੀ ਆਪਣੀ ਫੁੱਲ ਗਾਰੰਟੀ ਹੈ।
ਸਾਲ
ਹੱਥ ਨਾਲ ਆਪਾਂ ਕਿੰਨਾ ਕੁ ਸਾਫ਼ ਕਰ ਲਾਂਗੇ?
ਸਹੀ ਗੱਲ ਹੈ।
ਨਹੀਂ ਹੁੰਦਾ ਜੀ।
ਹੂੰ
ਪਰ ਜੋ ਆਪਣੇ ਲਈ ਮਸ਼ੀਨਾਂ ਲੱਗੀਆਂ ਹੋਈਆਂ ਨੇਗੀਆਂ, ਉਹ ਵਿੱਚੋਂ ਤੇ ਰੋਮਾਂ ਦੇ ਵਿੱਚੋਂ ਵੀ ਮਾੜਾ ਲਹੂਗਾ ਤਾਂ ਖਤਮ ਕਰ ਦੂ।
ਹੂੰ ਇਹ ਕੰਮ ਹੂੰ
ਪਾਣੀ ਦੇ ਵਿੱਚ ਇੱਕ ਸਾਲ ਵਾਸਤੇ ਡੋਬ ਕੇ ਰੱਖ ਦਿਓ, ਆਪਣੀ ਫੁੱਲ ਗਾਰੰਟੀ ਹੈ ਜੀ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੋਊਗਾ ਜੀ ਇਹਨੂੰ।
ਇਹਦੀ ਕਿਸਾਨ ਵੀਰਾਂ ਲਈ ਪੂਰੀ ਜਾਣਕਾਰੀ ਲਈ ਵੀਡੀਓ ਹੈ। ਤੁਸੀਂ ਰੂਟਾਵੇਟਰ ਕਿਤੋਂ ਵੀ ਖਰੀਦਣਾ ਹੈ, ਇਹ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜਾਊ ਆਪਣੇ ਰੂਟਾਵੇਟਰ ਖਰੀਦਣ ਵੇਲੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਇੱਕ ਜਿਹੜਾ ਵੀਰਵਲ ਕੰਪਨੀ ਦਾ ਵੀ ਰੂਟਾਵੇਟਰ ਖਰੀਦਣਾ ਆਪਾਂ ਨੂੰ ਕੀ ਫਾਇਦਾ, ਵੀ ਜੇ ਕੀ ਖਾਸੀਅਤ ਹੈ, ਵੀ ਹੋਰ ਰੂਟਾਵੇਟਰਾਂ ਨਾਲੋਂ ਅਲੱਗ ਕੀ ਹੈ ਇੱਥੇ। ਇਹ ਆਪਾਂ ਉਹ ਫੈਕਟਰੀ ਵਿੱਚ ਬੈਠੇ ਹਾਂ ਜਿੱਥੇ ਆਟੋਮੈਟਿਕ ਪਲਾਂਟ ਹੈ, ਪੰਜਾਬ ਦਾ ਸਭ ਤੋਂ ਵੱਡੀ ਫੈਕਟਰੀ ਹੈ ਇਹ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜਿਵੇਂ ਕਿਸਾਨ ਵੀਰਾਂ ਨੂੰ ਬਹੁਤ ਘੱਟ ਜਾਣਕਾਰੀ ਹੁੰਦੀ ਰੂਟਾਵੇਟਰ ਬਾਰੇ ਖਰੀਦਣ ਵੇਲੇ।
ਹਾਂਜੀ ਵੀਰ ਜੀ, ਕੋਈ ਸ਼ੱਕ ਨਹੀਂ ਗਾ ਜੀ। ਅਗਲਾ ਦੇਖੋ ਜਾਂਦਾ ਕੋਈ ਵੀ ਪਹਿਲਾ ਨੰਬਰ ਤਾਂ ਫੈਕਟਰੀ ਦੇ ਵਿੱਚ ਅੰਦਰ ਵਿਜ਼ਿਟ ਕੋਈ ਨਹੀਂ ਕਰਾਉਂਦਾ ਹੈਗਾ।
ਸਹੀ ਗੱਲ ਹੈ।
ਜਾਂਦਾ ਅਗਲਾ ਮੂਹਰੇ ਸਟਾਕ ਪਿਆ, ਲਓ ਜੀ ਆਹ ਅਸੀਂ ਆਹ ਲਾ ਰਹੇ ਹਾਂ, ਆਹ ਲਾ ਰਹੇ ਹਾਂ, ਠੀਕ ਹੈ।
ਹੂੰ ਹੂੰ
ਅਸੀਂ ਪਹਿਲੇ ਦਿਨੋਂ ਤੋਂ ਹੀ ਸਾਡੀ ਇਹ ਪਾਲਿਸੀ ਹੈ, ਜ਼ਿਮੀਂਦਾਰ ਆਵੇ ਸਿੱਧਾ ਆਪਣੇ ਡਾਇਰੈਕਟ ਅੰਦਰ, ਜੋ ਵੀ ਉਹਨੂੰ ਸ਼ੱਕ ਸ਼ੰਕਾ ਲੱਗਦੀ ਹੈ ਆਪਦੀ ਚੀਜ਼ ਕਢਾ ਕੇ ਲਿਜਾ ਕੇ ਸਪੈਸ਼ਲ ਲਵੇ ਖੜ ਕੇ ਕਰਾ ਸਕਦਾ ਆਪਾਂ ਤੋਂ।
ਹੂੰ ਠੀਕ ਹੈ ਜੀ। ਹੂੰ ਬਣਦਾ ਕੰਮ ਦੇਖ ਸਕਦਾ।
ਮਨ ਦਾ ਕੰਮ ਦੇਖੇ, ਕੋਈ ਡਾਊਟ ਨਹੀਂ ਵੀਰ ਜੀ, ਕੋਈ ਆਪਾਂ ਚੋਰੀ ਦਾ ਕੰਮ ਨਹੀਂ ਕਰਦੇ, ਕੋਈ ਠੱਗੀ ਦਾ ਨਹੀਂ ਕਰਦੇ।
ਹੂੰ
ਆਹ ਸ਼ੁਰੂ ਤੋਂ ਵਾਢੀ ਦਾ ਕੰਮ ਸ਼ੁਰੂ ਹੋ ਜਾਂਦਾ ਜੀ। ਇੱਕ ਮਿੰਟ ਪੁੱਤ।
ਹਾਂਜੀ,
ਅਗਲਾ ਸ਼ੁਰੂ ਤੋਂ ਪਹਿਲੇ ਬਿਨਾਂ ਰੰਗ ਤੋਂ ਫਿਟਿੰਗ ਹੋ ਜਾਂਦਾ ਰੂਟਾਵੇਟਰ ਜੀ, ਠੀਕ ਹੈ।
ਠੀਕ ਹੈ ਜੀ।
ਜਦੋਂ ਕੱਲ੍ਹ ਨੂੰ ਤੁਸੀਂ ਖੋਲੋਗੇ, ਇਹਦੇ ਵਿੱਚ ਇੱਥੇ ਰੰਗ ਨਹੀਂ ਹੁੰਦਾ, ਪਲੇਟਾਂ ਦੇ ਥੱਲੇ ਰੰਗ ਨਹੀਂ ਹੁੰਦਾ, ਇਹਦੇ ਵਿੱਚ ਤੁਹਾਨੂੰ ਕੱਲੇ ਕੱਲੇ ਪਾਰਟ ਦੇ ਉੱਤੇ ਤੁਹਾਨੂੰ ਰੰਗ ਮਿਲੂਗਾ, ਪਾਊਡਰ ਫਿਟਿੰਗ।
ਹਾਂਜੀ। ਹੂੰ ਵੀ ਆਮ ਫਿੱਟ ਕਰਕੇ ਬਾਅਦ ਚੋਂ ਪੇਂਟ ਮਾਰਦਾ ਉਹਦੇ।
ਹਾਂਜੀ, ਆਪਣਾ ਦੇਖੋ ਪਹਿਲਾਂ ਕੱਲੀ ਬਾਡੀ ਅਲੱਗ ਪੇਂਟ ਹੋਈ ਹੈ, ਪਲੇਟਾਂ ਅਲੱਗ ਹੋਈਆਂ ਨੇ, ਹੱਬਾਂ ਅਲੱਗ ਹੋਈਆਂ ਨੇ, ਠੀਕ ਹੈ ਜੀ।
ਹੂੰ ਹਾਂਜੀ, ਠੀਕ ਹੈ।
ਕੱਲ੍ਹ ਨੂੰ ਵੀ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਜੰਗ ਨਾ ਆਏ, ਕੋਈ ਦਿੱਕਤ ਨਾ ਆਵੇ, ਸਾਰੀ ਆਊਟਰ ਫਿਟਿੰਗ ਹੈ ਜੀ ਆਪਣੀ।
ਹੂੰ ਵੀ ਇੱਕ ਤਾਂ ਇਹ ਖਾਸੀਅਤ ਹੋ ਗਈ ਵੀਰਵਾਲ ਕੰਪਨੀ ਦੀ।
ਜੀ ਜੀ, ਤੁਹਾਨੂੰ ਹਰ ਇੱਕ ਚੀਜ਼ ਪਾਰਟ ਤੁਹਾਨੂੰ ਉਸ ਲੋਟ ਮਿਲੂਗਾ ਜੀ।
ਹੂੰ
ਲੈ ਕੇ ਜ਼ਿਆਦਾਤਰ ਉਹਨਾਂ ਬੈਰਿੰਗ ਨੇਗੇ, ਪਹਿਲੀ ਵਾਲਾ ਫਿਟਿੰਗ ਕਰ ਦਿੰਦਾ, ਜਦੋਂ ਉਹਨੂੰ ਰੰਗ ਮਾਰਦੇ ਨਾ, ਸਾਰਾ ਇਹਦੇ ਵਿੱਚ ਰੇਤਾ ਹੋ ਗਿਆ, ਗਰਦਾ ਸਾਰਾ ਬੈਰਿੰਗ 'ਚ ਚਲਾ ਜਾਂਦਾ।
ਹਾਂਜੀ। ਹੂੰ ਹਾਂਜੀ।
ਹੁਣ ਆਪਾਂ ਨੇ ਪਲੇਟ ਪਹਿਲਾਂ ਰੰਗ ਕਰਕੇ ਬਾਅਦ ਦੇ ਵਿੱਚ ਇਹਦੀ ਫਿਟਿੰਗ ਹੋਈ ਆਪਣੀ, ਠੀਕ ਹੈ ਜੀ।
ਹੂੰ ਠੀਕ ਹੈ।
ਹੱਬ ਦੇਖ ਲਓ ਜੀ, ਕੋਈ ਇਹ ਨਹੀਂ ਹਲਕਾ ਫੁਲਕਾ ਕੰਮ ਨਹੀਂ ਕਰਦੇ ਹੈਗੇ,
ਹਾਂਜੀ।
ਠੀਕ ਹੈ ਜੀ। ਪੂਰੀ ਹੈਵੀ ਡਿਊਟੀ ਹੱਬ ਹੈ ਆਪਣੀ, ਠੀਕ ਹੈ ਜੀ।
ਤੇ ਹੱਬ ਆ ਗਈ। ਹੂੰ
ਆਮ ਨਾਰਮਲ ਕੋਈ ਸੀਲ ਨਹੀਂ ਲਾਉਂਦੇ, ਪਾਣੀ ਦੇ ਵਿੱਚ ਇੱਕ ਸਾਲ ਵਾਸਤੇ ਡੋਬ ਕੇ ਰੱਖ ਦਿਓ, ਆਪਣੀ ਫੁੱਲ ਗਾਰੰਟੀ ਹੈ ਜੀ।
ਹੂੰ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੋਊਗਾ ਜੀ ਇਹਨੂੰ, ਗਾਰੰਟੀ ਇੱਕ ਸਾਲ ਦੀ ਆਪਣੀ ਫੁੱਲ ਗਾਰੰਟੀ ਹੈ, ਠੀਕ ਹੈ ਜੀ।
ਇਹਦੀ ਗਾਰੰਟੀ ਕਿੰਨਾ ਟਾਈਮ ਦੀ? ਸਾਲ ਸਾਲ। ਹੂੰ
ਨੰਬਰ ਦੂਜਾ, ਆਮ ਕਲੱਚ ਸੀਲ ਹੀ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ, ਇਹ ਰਬੜ ਦੀ ਸੀਲ ਹੁੰਦੀ ਹੈ, ਜਦੋਂ ਆਪਾਂ ਮਹੀਨਾ ਦੋ ਮਹੀਨੇ ਧੁੱਪੇ ਖੜਾ ਦਿੰਦੇ ਆ, ਮਾੜਾ ਮੋਟਾ ਛਿੱਟਾ ਡਿੱਗਣ ਲੱਗ ਜਾਂਦੀ ਹੈ।
ਹੂੰ ਹੂੰ
ਇਹਨੇ ਜੇ ਇੱਕ ਤਾਂ ਲੀਕ ਹੋਣਾ ਹੈ ਤਾਂ ਸਾਡੇ ਲਈ ਵੀ ਇੱਥੇ ਹੀ ਜਵਾਬ ਦੇ ਦੂ ਇਹ।
ਅੱਛਾ।
ਇਹ ਨਹੀਂ ਹੋਊਗਾ ਜਾ ਕੇ ਕਸਟਮਰ ਦੇ ਕੰਮ ਦੇ ਵਿੱਚ ਜਾ ਕੇ ਡਿੱਕਾ ਲਾਊਗੀ। ਇਹਨੇ ਸੀਲ ਨਹੀਂ ਜੀ।
ਹੂੰ ਨਹੀਂ, ਜ਼ਿਆਦਾਤਰ ਇਹ ਲੀਕ ਹੀ ਰਹਿੰਦੀ ਹੈ ਬਾਈ, ਹਨਾ?
ਹਾਂਜੀ, ਇਹ ਸੀਲ ਦੀ ਬਹੁਤ ਜ਼ਿਆਦਾ ਵੱਡੀ ਇਹ ਸਟੋਰੀ ਹੈ ਜੀ, ਇਹ ਕਦੇ ਲੀਕ ਨਹੀਂ ਹੁੰਦੀ।
ਹੂੰ ਠੀਕ ਹੈ, ਠੀਕ ਹੈ।
ਇਹਨੇ ਚੱਲਣਾ ਡਬਲ, ਇੱਕ ਇੱਧਰ ਲੱਗੀ ਜੀ, ਇੱਕ ਨੇ ਲੱਗ ਜਾਣਾ ਜੀ ਇਹਨੇ ਇਸ ਤਰ੍ਹਾਂ ਐਕਸਲ ਦੇ ਵਿੱਚ।
ਹੂੰ
ਇਹਨਾਂ ਨੇ ਫਿਰ ਦੋਨਾਂ ਨੇ ਜਿਵੇਂ ਕਿ ਆਪਣਾ ਆਮ ਕਲੱਚ ਪਲੇਟ ਚੱਲਦੀ ਹੁੰਦੀ ਹੈ ਨਾ, ਇਹਨੇ ਉਸੇ ਲੋਟੀਆਂ ਭਿੜ ਕੇ ਚੱਲਣਾ।
ਹੂੰ ਹਾਂਜੀ।
ਠੀਕ ਹੈ।
ਇਹਦਾ ਲੀਕ ਹੋਣ ਦਾ ਇਹਦੇ ਵਿੱਚ ਦੀ ਹਵਾ ਨਹੀਂ ਨਿਕਲਦੀ, ਤੇਲ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਹੂੰ, ਸਹੀ ਗੱਲ ਹੈ ਜੀ।
ਇੰਨੀ ਕੁ ਜ਼ਿਆਦਾ ਚੀਜ਼ ਵਧੀਆ ਲੱਗੀ ਹੋਈ ਹੈ ਜੀ।
ਹੂੰ
ਕੋਈ ਹਥੌੜਾ ਨਹੀਂ ਲਾਉਂਦੇ ਹੱਬ ਠੋਕਣ ਲੱਗੇ ਜਾਂ ਪ੍ਰੈਸ ਦੇ ਉੱਤੇ ਇਹਦਾ ਬੈਰਿੰਗ ਠੁੱਕਦਾ, ਠੀਕ ਹੈ।
ਹੂੰ
ਬਹੁਤ ਜ਼ਿਆਦਾ ਬਰੀਕੀ ਨਾਲ ਕੰਮ ਇਹਦਾ ਕੀਤਾ ਜਾਂਦਾ ਜੀ।
ਪਿੱਛੋਂ ਵੀ ਆਟੋਮੈਟਿਕ ਹੋ ਪੈਂਦਾ ਸਾਰਾ ਕੁਛ ਹੈ ਨਾ ਇਹਦਾ।
ਸਾਰਾ ਆਟੋਮੈਟਿਕ ਵੀਰ ਜੀ, ਕੋਈ ਪੇਂਟ ਦੇ ਵਿੱਚ ਕੋਈ ਹੱਥੀਂ ਸਫਾਈ ਨਹੀਂ ਕਰਨੀ, ਮਸ਼ੀਨਾਂ ਨਹੀਂ ਸਫਾਈ ਕਰਨੀ ਹੈ।
ਹੂੰ ਹੂੰ
ਇਹਦੇ ਰੋਮਾਂ ਦੇ ਵਿੱਚੋਂ ਵੀ ਆਪਾਂ ਜ਼ਹਿਰ ਕੱਢਦੇ ਹਾਂ ਇਹਦੇ।
ਅੱਛਾ ਜੀ।
ਅੱਜ ਦੀ ਘੜੀ ਜੋ ਮਸ਼ੀਨਰੀ ਲੱਗੀ ਹੋਈ ਹੈ ਨਾ ਆਪਣੇ ਲਵੇ, ਇੱਕ ਹੁੰਦਾ ਹੈਗਾ ਇਹਨੂੰ ਹੱਥ ਨਾਲ ਆਪਾਂ ਕਿੰਨਾ ਕੁ ਸਾਫ਼ ਕਰ ਲਾਂਗੇ, ਨਹੀਂ ਹੁੰਦਾ ਜੀ।
ਹੂੰ, ਸਹੀ ਗੱਲ ਹੈ ਜੀ। ਹੂੰ
ਪਰ ਜੋ ਆਪਣੇ ਲਈ ਮਸ਼ੀਨਾਂ ਲੱਗੀਆਂ ਹੋਈਆਂ ਨੇਗੀਆਂ, ਉਹ ਵਿੱਚੋਂ ਤੇ ਰੋਮਾਂ ਦੇ ਵਿੱਚੋਂ ਵੀ ਮਾੜਾ ਲਹੂਗਾ ਤਾਂ ਖਤਮ ਕਰ ਦੂ।
ਹੂੰ ਇਹ ਕੰਮ ਪਿੱਛੇ ਸਪੈਸ਼ਲ ਤੁਸੀਂ ਨੇ ਬਈ ਇਹਦਾ ਕਰੋੜਾਂ ਰੁਪਏ ਦੀ ਮਸ਼ੀਨਰੀ ਲਾਈ ਹੈ ਹਨਾ, ਇਹਦੇ ਵਿੱਚ ਖਰਚਾ ਉਹ ਸਪੈਸ਼ਲ।
ਉਹ ਕਰੋੜਾਂ ਰੁਪਈਆ ਵੀਰ ਜੀ ਇਸੇ ਤੇ ਲੱਗਿਆ ਹੋਇਆ। ਹਾਂਜੀ,
ਤੇ ਹੋਰ ਜਾਣਕਾਰੀ ਦਿਓ ਬਾਈ ਜੀ।
ਅਲੱਗ ਤੋਂ ਜੀ ਗੇਅਰ ਹੋ ਗਿਆ, ਕੋਈ ਇਹ ਵੀ ਪਹਿਲੀ ਪੇਂਟ ਕਰਕੇ ਨਹੀਂ ਆ, ਸਾਰਾ ਗੇਅਰ ਤੁਹਾਨੂੰ ਪਿੱਛੋਂ ਸਿੰਪਲ ਸਪਸ਼ਟ ਦਿਸੂ ਦੇ ਵਿੱਚੋਂ ਜੀ।
ਹਾਂਜੀ। ਹੂੰ ਹੂੰ ਬਾਈ ਸਾਰਾ ਰੂਟਾਵੇਟਰ ਦੀ ਨਟ ਤੋਂ ਲੈ ਕੇ ਗੇਅਰ ਤੱਕ ਸਾਰੇ ਸਾਲ ਦੀ ਗਾਰੰਟੀ ਹੋਊਗੀ?
ਸਾਰੀ ਵੀਰ ਜੀ ਸਾਲ ਦੀ, ਇੱਕ ਸਿਰਫ ਐਕਸੀਡੈਂਟ ਨਾ ਪੀਸ ਹੋਵੇ, ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਉਹ ਸਾਡਾ ਜੀ।
ਹੂੰ ਵੀ ਬੈਂਡਰ ਨਾ ਹੋਇਆ ਹੋਵੇ।
ਜੀ
ਹੂੰ ਬਾਕੀ ਸਾਰੀ ਗਾਰੰਟੀ ਸਾਲ ਦੀ। ਤੇ ਤਿੰਨ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਫੁੱਟ ਤੱਕ,
ਤਿੰਨ ਫੁੱਟ ਤੋਂ ਲੈ ਕੇ ਆਪਣੇ ਲਵੇ ਢਾਈ ਫੁੱਟ ਤੋਂ ਲੈ ਕੇ ਆਉਂਦਾ ਜੀ, ਢਾਈ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ।
ਢਾਈ ਫੁੱਟ ਤੋਂ। ਹੂੰ
ਸੋਲਾਂ ਫੁੱਟ ਦੀ ਵੀ ਇਸ ਟਾਈਮ ਤਿਆਰੀ ਆਪਣੇ ਦਾਤਾ ਸੁੱਖ ਰੱਖੇ, ਥੋੜੇ ਚਿਰ ਦੇ ਵਿੱਚ ਹੀ ਆਪਾਂ ਉਹ ਵੀ ਚਾਲੂ ਕਰ ਦਾਂਗੇ ਜੀ ਆਪਾਂ।
ਹੂੰ ਸੋਲਾਂ ਫੁੱਟ ਵੀ ਅੱਗੇ ਲੈ ਕੇ ਆ ਜਾਓਗੇ।
ਹਾਂਜੀ,
ਜਿਹੜੇ ਬਾਗਾਂ ਦੇ ਟਰੈਕਟਰ ਹੁੰਦੇ ਉਹਨਾਂ ਦੇ ਰੂਟਾਵੇਟਰ ਵੀ ਮਿਲ ਜਾਂਦੇ ਆ ਤੇ ਵੱਡੇ ਟਰੈਕਟਰ ਦੇ ਰੂਟਾਵੇਟਰ ਵੀ ਮਿਲ ਜਾਂਦੇ ਆ।
ਸਪੈਸ਼ਲ ਬਾਗ ਵਾਲਾ ਵੀ ਆਪਣੇ ਲਈ ਵੀ ਇਹ ਨਹੀਂ ਹੈਗਾ ਜੀ ਵੀ ਚੱਕ ਕੇ ਇਸੇ ਨੂੰ ਹੀ ਥੋੜਾ ਵੰਡ ਕੇ ਬਣਾਤਾ, ਉਹ ਵੀ ਆਪਣਾ ਫੁੱਲੀ ਆਊਟ ਰੂਟਾਵੀਟਰ ਹੁੰਦਾ, ਉਹ ਵੀ ਆਪਣਾ ਤਿੰਨ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਆਪਾਂ ਤੋਂ ਰੂਟਾਵੀਟਰ ਬਾਗ ਵਾਸਤੇ ਹੀ ਬਣਵਾ ਸਕਦਾ, ਜਿੰਨਾ ਵੀ ਕਿਸੇ ਨੂੰ ਚਾਹੀਦਾ।
ਹਾਂਜੀ। ਹੂੰ ਹੂੰ ਠੀਕ ਹੈ। ਹੂੰ
ਸਾਈਡ ਗੇਅਰ ਹੋ ਗਿਆ ਜੀ, ਕੋਈ ਆਮ ਨਹੀਂਗਾ, ਕੋਈ ਨਾਰਮਲ।
ਹਾਂਜੀ।
ਇਹਨੂੰ ਪੰਜ ਸੱਤ ਸਾਲ ਤਾਂ ਨਾ ਇਹਨੂੰ ਲਾਗ ਆਉਣ ਵਾਸਤੇ ਲੱਗ ਜਾਂਦੇ ਆ ਜੀ।
ਹੂੰ
ਮਟੀਰੀਅਲ ਐਸਾ ਲੱਗਿਆ ਹੋਇਆ ਜੀ ਇਹ, ਇਹ ਨਹੀਂ ਹੈਗਾ ਵੀ ਆਪਾਂ ਨੇ ਚਲਾਤਾ, ਜਿਵੇਂ ਹੁਣ ਬੰਦੇ ਜ਼ਿਆਦਾਤਰ ਕਿਰਾਏ ਦਾ ਕੰਮ ਕਰਦੇ ਆ, ਠੀਕ ਹੈ ਜੀ, ਉੱਥੇ ਕੀ ਹੁੰਦਾ ਸਾਲ ਬਾਅਦ ਅਗਲਾ ਇਹਨੂੰ ਰੋਕੂ ਹੀ ਰੱਖਦਾ।
ਹਾਂਜੀ। ਹੂੰ
ਪਰ ਇਹ ਚੀਜ਼ ਤੇ ਸਾਡੀ ਇੰਨੀ ਕੁ ਗਾਰੰਟੀ ਹੈਗੀ ਵੀ ਇਹਨੂੰ ਪੰਜ ਚਾਰ ਸਾਲ ਸਰਵਿਸ ਸਹੀ ਟਾਈਮ ਨਾਲ ਕਰਾਈ ਜਾਵੇ, ਇਹਨੂੰ ਦੇਖਣ ਦੀ ਜ਼ਰੂਰਤ ਨਹੀਂ।
ਸਹੀ ਗੱਲ ਹੈ। ਹੂੰ ਹੂੰ ਅੱਛਾ ਜੀ। ਨਹੀਂ ਤਾਂ ਮਤਲਬ ਇੱਕ ਦੋ ਸੀਜ਼ਨ ਲਾ ਕੇ ਕੰਮ ਕਰਾਉਣਾ ਪੈਂਦਾ ਇਹਦਾ ਜੀ, ਇਹ ਬਦਲਾਉਣੀ ਪੈਂਦੀ ਨੇ ਹਨਾ।
ਹਾਂਜੀ ਹਾਂਜੀ, ਪਰ ਇਹਦੀ ਕੋਈ ਜ਼ਰੂਰਤ ਹੀ ਨਹੀਂ ਪਊਗੀ ਤੁਹਾਨੂੰ ਪੰਜ ਸੱਤ ਸਾਲਾਂ ਦੀ।
ਹੂੰ
ਤਾਂ ਸਾਨੂੰ ਆਪ ਨੂੰ ਇੰਨਾ ਕੁ ਪਤਾ ਕਿਉਂਕਿ ਸਾਡੇ ਪੁਰਾਣੇ ਤੋਂ ਪੁਰਾਣੇ ਪੀਸ ਖੜੇ ਆ, ਆਪਾਂ ਕਸਟਮਰ ਨੂੰ ਸਿੱਧਾ ਪੱਟ ਕੇ ਵੀ ਦਿਖਾ ਸਕਦੇ ਹਾਂ।
ਬਾਈ ਜਿਵੇਂ ਸਾਲ ਦੀ ਗਾਰੰਟੀ ਤੁਸੀਂ ਦੇਤੀ, ਗੇਅਰ ਬਾਕਸ 'ਚ ਕੋਈ ਦਿੱਕਤ ਆਉਂਦੀ ਹੈ ਸਾਲ ਦੇ ਵਿੱਚ ਵਿੱਚ?
ਬਾਈ ਜੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਅਸੀਂ ਪੂਰੇ ਦਾ ਪੂਰਾ ਨਵਾਂ ਲਾ ਕੇ ਦੇਵਾਂਗੇ।
ਹੂੰ ਨਹੀਂ, ਕਿਸਾਨ ਨੂੰ ਇੱਥੇ ਆਉਣਾ ਪਊਗਾ, ਉੱਥੇ ਖੇ ਜਿੱਥੇ ਕੰਮ ਖੜ ਗਿਆ ਉੱਥੇ ਹੀ ਬੁਲਾ ਲਓ।
ਨਹੀਂ ਜੀ ਨਹੀਂ ਨਹੀਂ, ਅਗਲੇ ਦੇ ਖੇਤ 'ਚ ਉਹਨੂੰ ਸਰਵਿਸ ਮਿਲਣੀ ਹੈ ਜੀ। ਤੁਹਾਡਾ ਯੂਪੀ ਚੱਲਦਾ, ਪੰਜਾਬ ਦੇ ਵਿੱਚ ਕਿਤੇ ਵੀ ਚੱਲਦਾ, ਕਿਸੇ ਵੀ ਜਗ੍ਹਾ ਤੇ ਚੱਲਦਾ, ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਸਰਵਿਸ ਮਿਲੂਗੀ।
ਹੂੰ ਉੱਥੇ ਸਰਵਿਸ ਮਿਲੂਗੀ। ਠੀਕ ਹੈ ਜੀ।
ਬਲੇਡ ਤੋਂ ਲੈ ਕੇ ਜੀ ਕਿਸੇ ਦੀ ਆਪਾਂ ਚੀਜ਼ ਨਹੀਂ ਚੱਕ ਕੇ ਬਣਾਉਂਦੇ ਵੀ ਚੱਕੀ ਲੁਧਿਆਣੇ ਗਏ ਜੀ ਗੱਡੀ ਭਰ ਕੇ ਲਿਆਏ।
ਹਾਂਜੀ।
ਸਾਡਾ ਖੁਦ ਦਾ ਆਪਦਾ ਹਰ ਇੱਕ ਚੀਜ਼ ਦਾ ਬ੍ਰਾਂਡ ਆਪਣਾ ਜੀ,
ਇੱਕ ਛੋਟੇ ਨਟ ਤੋਂ ਲੈ ਕੇ ਵੱਡੇ ਪਾਰਟ ਤੱਕ ਸਾਰਾ ਇੱਥੇ ਹੀ ਬਣਦਾ।
ਹਰ ਇੱਕ ਚੀਜ਼ ਤੱਕ ਜੀ ਆਪਣਾ, ਬਲੇਡਾਂ ਤੋਂ ਲੈ ਕੇ ਜੀ।
ਹੂੰ ਬਾਕੀ ਉਹ ਵੱਡੇ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਵੀ ਹੈ ਵੀ ਕੱਲਾ ਕੱਲਾ ਕੰਮ ਇੱਥੇ ਹੁੰਦਾ।
ਹਾਂਜੀ, ਸਾਰੀਆਂ ਮਸ਼ੀਨਾਂ ਆਟੋਮੈਟਿਕ ਵੀਰ ਜੀ।
ਸਾਰੀਆਂ ਮਸ਼ੀਨਾਂ ਆਟੋਮੈਟਿਕ ਨੇ ਬਈ, ਬੈਂਡਿੰਗ ਵਾਲੀਆਂ ਜਿਵੇਂ ਲੇਜ਼ਰ ਵਾਲੀਆਂ।
ਬੈਂਡ ਵਾਲੀ ਮਸ਼ੀਨ ਤੋਂ ਲੈ ਕੇ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਇਹ ਨਹੀਂ ਹੈਗਾ ਵੀ ਕਿਤੇ ਵਧਾਤਾ ਕਿਤੇ ਘਟਾਤਾ, ਕਿ ਲੋਡ ਦੀਆਂ ਇਹ ਥਿਉਰੀਆਂ ਹੁੰਦੀਆਂ ਨੇ।
ਹਾਂਜੀ। ਹੂੰ
ਜਿਹੜਾ ਮੈਂ ਕਹਿੰਦਾ ਰੂਟਾਵੀਟਰ ਬੀਰਬਲ ਦਾ ਕਿਉਂ ਅੱਜ ਦੀ ਘੜੀ ਮਸ਼ਹੂਰ ਹੋਇਆ,
ਹੂੰ
ਦੇਖੋ, ਕੰਪਨੀਆਂ ਬਹੁਤ ਪੁਰਾਣੀਆਂ ਪੁਰਾਣੀਆਂ ਬੈਠੀਆਂ ਨੇਗੀਆਂ, ਠੀਕ ਹੈ ਜੀ, ਬੜੇ ਥੋੜੇ ਟਾਈਮ ਦੇ ਵਿੱਚ ਇੰਨੀ ਦੂਰ ਤੱਕ ਕਿਵੇਂ ਪਹੁੰਚ ਗਏ ਜੀ, ਜੇ ਕੋਈ ਕੁਆਲਿਟੀ ਆਪਣੀ।
ਹਾਂਜੀ। ਹੂੰ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਰੂਟਾਵੀਟਰ ਮੰਨ ਕੇ ਕੋਈ ਇਹ ਨਹੀਂ ਵੀ ਚੱਕਿਆ ਸਟੈਂਡ ਦੇ ਵਿੱਚ ਲਾਤਾ ਤੁਸੀਂ। ਸਟਾਕ ਦਾ ਸਾਡੇ ਲਈ ਹਰ ਵਕਤ ਸੌ ਡੇਢ ਸੌ ਰੂਟਾਵੀਟਰ ਸਟਾਕ 'ਚ ਰਹਿੰਦਾ ਜੀ ਆਪਣੇ ਲਈ, ਠੀਕ ਹੈ ਜੀ।
ਹਾਂਜੀ ਹਾਂਜੀ,
ਹਰ ਇੱਕ ਦਾ ਪੰਦਰਾਂ ਤੋਂ ਲੈ ਕੇ ਵੀਹ ਮਿੰਟ ਤੱਕ ਇਹਨੇ ਟ੍ਰਾਇਲ ਹੋਣਾ ਜੀ ਇੱਥੇ ਆਪਣਾ।
ਟੈਸਟਿੰਗ ਨਾਲ ਹੁੰਦੀ ਹੈ।
ਕਿਤੇ ਲੀਕ ਹੋਣਾ, ਕੋਈ ਆਵਾਜ਼ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵਾਈਬ੍ਰੇਸ਼ਨ ਕਰ ਰਿਹਾ।
ਹੂੰ
ਦੇਖੋ, ਹੁਣ ਕੱਲਾ ਇੱਕ ਮੂਹਰੇ ਬੈਰਿੰਗ ਲੱਗਿਆ ਹੋਇਆ, ਰੂਟਾਵੀਟਰ ਉਹਦੇ ਉੱਪਰ ਚੱਲ ਰਿਹਾ।
ਬਾਈ ਕਿੰਨਾ ਟਾਈਮ ਟੈਸਟਿੰਗ ਹੁੰਦੀ ਇਹਦੇ ਉੱਪਰ?
ਇਹਦੇ ਉੱਪਰ ਪੰਦਰਾਂ ਮਿੰਟ ਪੂਰੇ ਚੱਲਣਾ ਜੀ ਇਹਨੇ।
ਪੰਦਰਾਂ ਮਿੰਟ ਪਤਾ ਲੱਗ ਜਾਂਦਾ ਸਾਰਾ।
ਹਾਂਜੀ, ਇਹ ਦੋ ਮੋਟਰਾਂ ਲੱਗੀਆਂ ਹੋਈਆਂ ਨੇਗੀਆਂ, ਇੱਕ ਇਸ ਸਾਈਡ ਤੇ ਲੱਗ ਜਾਂਦੀ ਹੈ, ਇੱਕ ਇੱਧਰ, ਤਾਂ ਸਾਰਾ ਦਿਨ ਟਰਾਈ ਚੱਲਦੀ ਰਹਿੰਦੀ ਹੈ ਜੀ ਇਹਨਾਂ ਦੀ।
ਠੀਕ ਹੈ। ਹੂੰ ਇਸ ਤੋਂ ਬਾਅਦ ਪੈਕ ਹੁੰਦਾ ਬਾਈ?
ਹਾਂਜੀ, ਇਸ ਤੋਂ ਬਾਅਦ ਸਟੈਂਡ ਦੇ ਵਿੱਚ ਲੱਗ ਜਾਂਦਾ ਜੀ।
ਹੂੰ
ਡੀਲਰ ਨੇ ਜਾਣਾ ਹੈਗਾ ਜੀ, ਉਹਨੂੰ ਇਕੱਠਾ ਮਾਲ ਜਾਂਦਾ ਜੀ।
ਹੂੰ
ਕਸਟਮਰ ਦਾ ਵੀ ਸਿੱਧਾ ਇੱਥੋਂ ਹੀ ਨਿਕਲਦਾ ਜੀ।
ਹੂੰ ਵੀ ਇੱਕ ਖਾਸੀਅਤ ਹੈਗੀ ਹੈ, ਜਿਵੇਂ ਆਪਾਂ ਸ਼ੋਰੂਮ ਤੋਂ ਚੱਕਣਾ ਹਨਾ, ਜਿਵੇਂ ਕਿਸਾਨ ਨੂੰ ਆ ਕੇ ਵੀ ਮੈਂ ਆਹ ਫਿੱਟ ਹੈ, ਆਹੀ ਚੱਕ ਲਿਆ ਕੇ।
ਜੀ, ਜਿਵੇਂ ਮਰਜ਼ੀ ਜੋ ਉਹਦਾ ਜੀ ਕਰਦਾ ਉਹ ਕਰਾ ਕੇ ਲਿਜਾ ਸਕਦਾ ਇੱਥੋਂ
ਠੀਕ ਹੈ। ਉੱਪਰ ਕਈ ਵੀਰ ਹੁਣ ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ, ਲੇਜ਼ਰ ਨਾਲ ਆਪਣੇ ਨਾਮ ਲਿਖਾਉਣ ਲੱਗ ਗਏ, ਉਹ ਚੀਜ਼ਾਂ ਹੋ ਜਾਣਗੀਆਂ।
ਜੀ। ਉਹ ਦੇਖੋ, ਪਰ ਇਹ ਚੀਜ਼ਾਂ ਨੂੰ ਅਸੀਂ ਹਾਂ ਨਹੀਂ ਕਰਦੇ।
ਹਾਂਜੀ।
ਕੋਈ ਜ਼ਰੂਰੀ ਕੋਈ ਵੀਰ ਇਹੋ ਜਿਹਾ ਹੁੰਦਾ, ਕੋਈ ਸ਼ੌਂਕੀ ਹੁੰਦਾ ਹੈਗਾ, ਉਹਨੂੰ ਸਾਡਾ ਕੋਈ ਜਵਾਬ ਵੀ ਹੈ ਨਹੀਂ।
ਹੂੰ ਸਪੈਸ਼ਲ ਆਰਡਰ ਦੇਣਾ ਪਊ।
ਹਾਂ, ਕਿਉਂ ਸਾਡੇ ਲਈ ਜੋ ਆਪਦੇ ਬ੍ਰਾਂਡ ਦੇ ਵਿੱਚ ਚੀਜ਼ ਹੈਗੀ, ਅਸੀਂ ਦੇਖੋ ਉਹੀ ਚੀਜ਼ ਦਿੰਦੇ ਹਾਂ ਜੀ।
ਹੂੰ ਠੀਕ ਹੈ।
ਕੋਈ ਫਾਲਤੂ ਇਹਦੇ ਵਿੱਚ ਨਾ ਹੀ ਤਾਂ ਦੇਖੋ ਆਪਣੇ ਲਈ ਟਾਈਮ ਹੈ, ਕੰਮ ਦਾਤੇ ਦੀ ਕਿਰਪਾ ਨਾਲ ਬਹੁਤ ਵਧੀਆ ਹੈਗਾ ਆਪਣੇ ਲਈ, ਠੀਕ ਹੈ ਜੀ।
ਹੂੰ ਹੂੰ
ਹਾਂ, ਕੋਈ ਖਾਸ ਮੰਗ ਰਿਹਾ, ਉਹਨੂੰ ਸਾਡਾ ਜਵਾਬ ਨਹੀਂ, ਉਹਨੂੰ ਕਟਿੰਗ ਕਰਕੇ ਦੇ ਦਾਂਗੇ, ਉਹ ਆਪਦਾ ਲਵਾ ਸਕਦਾ।
ਹੂੰ ਕੁਆਲਿਟੀ ਦਾ ਬਾਈ ਤੁਸੀਂ ਚੈਲੰਜ ਕਰਤਾ ਪੰਜਾਬ 'ਚ, ਪੰਜਾਬ 'ਚ ਤਾਂ ਭਾਰਤ 'ਚ ਕਰਤੀ ਹੈ।
ਬਾਈ ਜੀ ਪੂਰਾ ਚੈਲੰਜ ਹੈ ਬਾਈ ਜੀ, ਜਿੱਥੇ ਮਰਜ਼ੀ ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਹੈ ਬਾਈ ਜੀ, ਨਾ ਅਸੀਂ ਵੱਧ ਲਾਈਏ ਤੇ ਨਾ ਉੱਥੇ ਘੱਟ ਲਾਈਏ।
ਹੂੰ ਹੂੰ ਤੇ ਗੱਲ ਰੇਟ ਦੀ ਗੱਲ, ਰੇਟ ਦੀ ਵੀ ਜ਼ਿੰਮੇਵਾਰੀ ਹੋਊਗੀ।
ਜ਼ਿੰਮੇਵਾਰੀ ਹੈ ਜੀ ਆਪਣੀ ਹਰ ਇੱਕ ਤੋਂ, ਜਿਹੜੀ ਚੀਜ਼ ਆਪਾਂ ਲਾ ਕੇ ਦੇ ਰਹੇ ਹਾਂ ਇਸ ਰੇਟ ਦੇ ਵਿੱਚ ਮਿਲ ਜੇ, ਇਹ ਚੀਜ਼ ਦਾ ਅਸੀਂ ਦਾਅਵੇਦਾਰ ਹਾਂ।
ਹੂੰ ਹੂੰ ਠੀਕ ਹੈ ਜੀ। ਹੁਣ ਕਈ ਕਿਸਾਨ ਵੀਰਾਂ ਨੇ ਇੱਥੇ ਪਹੁੰਚਣਾ ਹੋਵੇ ਬਾਈ, ਆਪਣਾ ਐਡਰੈਸ ਕੀ ਪੈਂਦਾ ਫੈਕਟਰੀ ਦਾ?
ਐਡਰੈਸ ਬਾਈ ਜੀ ਇਹ ਸੁਨਾਮ ਨੂੰ ਰੋਡ ਜਾਂਦਾ ਜੀ, ਬਠਿੰਡਾ ਰੋਡ ਵੱਜਦਾ ਹੈਗਾ ਜੀ, ਚੀਮਾ ਮੰਡੀ, ਬਿਜਲੀ ਗ੍ਰਿਡ ਦੇ ਆਪੋਜ਼ਿਟ ਸਾਹਮਣੇ,
ਹੂੰ ਹੂੰ ਠੀਕ ਹੈ। ਤੇ ਮੰਨ ਲਓ ਇਹਦਾ ਨਾਮ ਕੀ? ਵੀਰਵਾਲ ਕੰਪਨੀ, ਵੀਰਵਾਲ ਚੀਮਾ ਮੰਡੀ ਦੇ ਵਿੱਚ ਹੈ ਨਾ।
ਵੀਰਵਾਲ ਜੀ। ਹਾਂਜੀ,
ਤੇ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ ਬਾਈ ਜੀ।
ਬਾਈ ਗੁਰਸੇਵਕ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਤੁਸੀਂ ਵੀ ਕਿਸਾਨ ਵੀਰੋ ਜੇਕਰ ਰੂਟਾਵੀਟਰ ਖਰੀਦਣਾ ਹੈ, ਢਾਈ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ, ਹੋਰ ਵੀ ਇੰਪਲੀਮੈਂਟਸ ਹੈਗੇ ਨਾ ਬਾਈ?
ਜੀ।
ਹੋਰ ਵੀ ਇੰਪਲੀਮੈਂਟਸ ਮਿਲ ਜਾਂਦੇ ਆਪਣੇ ਇੱਥੇ?
ਹਾਂਜੀ, ਸਭੀ ਲੇਜ਼ਰ ਲੈਵਲਰ ਜੀ, ਡੀ ਐਸ ਆਰ ਸਿੱਧੀ ਬਿਜਾਈ ਵਾਲੀ ਹੋ ਗਈ ਜੀ, ਤੂੜੀ ਵਾਲਾ ਰੀਪਰ ਹੋ ਗਿਆ ਜੀ, ਰੂਟਾਵੀਟਰ ਤਾਂ ਆਮ ਸਾਰਾ ਆਪਣਾ ਚੱਲਦੀ ਹੈ ਜੀ।
ਹੂੰ ਹੂੰ ਠੀਕ ਹੈ। ਕਿਸੇ ਵੀ ਇੰਪਲੀਮੈਂਟਸ ਦੀ ਲੋੜ ਹੋਈ ਬਾਈ ਨਾਲ ਕੰਟੈਕਟ ਕਰ ਲਿਓ, ਉੱਪਰ ਨੰਬਰ ਲਾਏ ਹੋਏ।